ਰੰਗਾਂ ਨਾਲ ਭਰਪੂਰ, ਹੱਥਾਂ ਨਾਲ ਬਣਿਆ ਹੋਇਆ ਅਤੇ ਦਿਲਾਂ ਨਾਲ ਜੁੜਿਆ ਹੋਇਆ ਇਹ ਵਿਰਾਸਤੀ ਬਾਗ ਲੈ ਕੇ ਅੱਜ ਫੇਰ ਮੈਂ ਹਾਜ਼ਰ ਹਾਂ। ਅੱਜ ਮੈਂ ਕਾਫੀ ਬਰਾਊਨ ਕਲਰ ਤੇ ਹੀ ਇਹ ਅਪਲੋਡ ਕਰ ਰਹੀ ਹਾਂ। ਲਹਿਰੀਏ ਵਾਲਾ ਬਾਗ ਆ, ਤੁਹਾਨੂੰ ਅੱਗੇ ਵੀ ਮੈਂ ਲਾਲ ਰੰਗ ਦੇ ਬਹੁਤ ਸਾਰਾ ਵਾਇਰਲ ਬਾਗ ਆ ਇਹ, ਬਹੁਤ ਜ਼ਿਆਦਾ ਇਹਦੀ ਵੀਡੀਓ, ਪੋਸਟ ਤੇ ਫੋਟੋਆਂ ਬਹੁਤ ਵਾਇਰਲ ਹੋਈਆਂ ਸੀਗੀਆਂ ਇਹ 2021-22 ਦੇ ਵਿੱਚ। ਅੱਜ ਫੇਰ ਮੈਂ ਇਹਨੂੰ ਕਾਫੀ ਬਰਾਊਨ ਕਲਰ ਤੇ ਲੈ ਕੇ ਆਈ ਹਾਂ। ਇਹ ਸਾਰੀਆਂ ਲਸਣਾਂ ਇੱਕ ਇੱਕ ਰੰਗ ਦੀਆਂ ਹੁੰਦੀਆਂ ਤੇ ਡੱਬੀ ਵਾਲਾ ਡਿਜ਼ਾਈਨ ਹੈ। ਹੁਣ ਮੈਂ ਬਾਰਡਰ ਚੇਂਜ ਕੀਤਾ ਹੋਇਆ, ਉਹਦੇ 'ਚ ਡੱਬੀ ਵਾਲਾ ਜਿਹੜਾ ਡਿਜ਼ਾਈਨ ਆਪਾਂ ਜਿਹੜਾ ਪੰਚ ਰੰਗਾ ਬਾਗ ਦੇ ਵਿੱਚ ਪਾਈਦਾ ਹੁੰਦਾ, ਉਹ ਡੱਬੀ ਜਿਹੜੀ ਹੈ ਇਹਦਾ ਬਾਰਡਰ ਦਿੱਤਾ ਹੋਇਆ। ਪਿੱਛੋਂ ਵੀ ਵੇਖ ਸਕਦੇ ਹੋ, ਸਾਰਾ ਪੁਰਾਣੇ ਵਿਰਾਸਤੀ ਢੰਗ ਦੇ ਨਾਲ ਜਿਹੜਾ ਹੱਥ ਨਾਲ ਕੱਢਿਆ ਜਾਂਦਾ ਹੈ, ਗੰਢਾਂ ਤੋਂ ਹੀ ਪਤਾ ਲੱਗ ਜਾਂਦਾ। ਇਹਨਾਂ ਨੂੰ ਕੱਢਣ ਤੇ 6-6, 7-7 ਮਹੀਨੇ ਵੀ ਲੱਗ ਜਾਂਦੇ ਆ। ਤੁਸੀਂ ਜਿਹੜੇ ਆ ਇਹ ਅਵੇਲੇਬਲ ਵੀ ਹੈਗੇ ਆ ਕੁਝ ਪੀਸਿਸ, ਤੁਸੀਂ ਬੁਕਿੰਗ ਕਰਾ ਸਕਦੇ ਹੋ। ਸਾਡੇ ਨੰਬਰਸ ਹੈਗੇ ਆ 8054621977, 950 120 5488, ਪੱਟੀ ਤਰਨ।